ਕਿ ਬਹੁਤ ਜ਼ਿਆਦਾ ਜ਼ਬਰ ਚੰਦਭਾਨ ਦੇ ਵਿੱਚ ਹੋਇਆ। ਕਈ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਜਿਸ ਤਰ੍ਹਾਂ ਫਰੀਦਕੋਟ ਦੀ ਪੁਲਿਸ ਔਰ ਪੰਜਾਬ ਸਰਕਾਰ, ਖਾਸ ਕਰਕੇ ਜੈਤੋ ਦੇ ਵਿਧਾਇਕ ਅਮੋਲਕ ਸਿੰਘ ਹੋਰੀ ਦੋਸ਼ੀਆਂ ਦੇ ਨਾਲ ਖੜੇ ਹੈਗੇ ਆ ਔਰ ਜਿਸ ਤਰ੍ਹਾਂ ਉਹਨਾਂ ਨੇ ਉੱਥੇ ਮਜ਼ਦੂਰਾਂ ਤੇ ਜ਼ਬਰ ਕਰਵਾਇਆ ਹੈਗਾ ਤੇ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਹੋਈਗੀ, ਉਸ ਕਾਰਵਾਈ ਦੀ ਮੰਗ ਨੂੰ ਲੈ ਕੇ ਅੱਜ ਇੱਥੇ ਜਿਹੜਾ ਪ੍ਰਦਰਸ਼ਨ ਚੱਲ ਰਿਹਾ ਸੀ।
ਮਜ਼ਦੂਰਾਂ ਪਰ ਗੋਲੀਆਂ ਚਲਾਈਆਂ ਗਈਆਂ ਸੀ, ਬਹੁਤ ਸਾਰੇ ਮਜ਼ਦੂਰ ਫੱਟੜ ਵੀ ਹੋਏ ਸੀਗੇ। ਅਸੀਂ ਪ੍ਰਸ਼ਾਸਨ ਤੋਂ ਵਾਰ-ਵਾਰ ਮੰਗ ਕਰਦੇ ਆ ਰਹੇ ਹਾਂ ਕਿ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਨੇ ਮਜ਼ਦੂਰਾਂ ਦੇ ਉੱਪਰ ਗੋਲੀਆਂ ਚਲਾਈਆਂ।
ਤਾਂ ਯਾਨੀ ਪੰਜ ਫਰਵਰੀ ਤੋਂ ਜਦੋਂ ਹਮਲਾ ਹੋਇਆ, ਅਸੀਂ ਉਸ ਦਿਨ ਤੋਂ ਲਗਾਤਾਰ ਸੰਘਰਸ਼ਾਂ ਦੇ ਵਿੱਚ ਆ, ਉਹਨਾਂ ਮਜ਼ਦੂਰਾਂ ਨੂੰ ਇਨਸਾਫ ਦਿਵਾਉਣ ਵਾਸਤੇ।
ਜ਼ਿਲ੍ਹਾ ਫਰੀਦਕੋਟ ਦੇ ਪਿੰਡ ਚੰਦਭਾਨ ਦਾ ਮਾਮਲਾ ਬੀਤੇ ਪੰਜ ਫਰਵਰੀ ਦੋ ਹਜ਼ਾਰ ਪੱਚੀ ਤੋਂ ਭਟਕਿਆ ਹੋਇਆ ਹੈ, ਜਿਸ ਦੇ ਦੌਰਾਨ ਪਿੰਡ ਦੇ ਵਿੱਚ ਹਾਲਾਤ ਵਿਗੜਨ ਤੇ ਪਿੰਡ ਜੰਗ ਦਾ ਮੈਦਾਨ ਬਣ ਗਿਆ ਸੀ। ਮੌਕੇ ਤੇ ਪਹੁੰਚੇ ਪ੍ਰਸ਼ਾਸਨ ਵੱਲੋਂ ਕੁਝ ਲੋਕ ਹਿਰਾਸਤ ਦੇ ਵਿੱਚ ਲੈ ਲਿੱਤੇ ਗਏ ਸਨ ਅਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਵੀ ਦਰਜ ਕਰ ਲਿੱਤੇ ਗਏ ਸਨ, ਜਿਸ ਦੇ ਦੌਰਾਨ ਪਿੰਡ ਦੇ ਵਿੱਚ ਦੋ ਧੜੇ ਬਣ ਗਏ ਸਨ। ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ ਗਏ ਸਨ। ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਮਾਹੌਲ ਸ਼ਾਂਤ ਹੁੰਦਾ ਨਜ਼ਰ ਆਇਆ, ਪਰੰਤੂ ਫਿਰ ਕੁਝ ਦਿਨ ਪਹਿਲਾਂ ਇਨਸਾਫ ਦੀ ਮੰਗ ਨੂੰ ਲੈ ਕੇ ਅਣਮਿੱਥੇ ਸਮੇਂ ਦੇ ਲਈ ਧਰਨਾ ਸ਼ੁਰੂ ਕੀਤਾ ਗਿਆ ਸੀ। ਗੱਲਬਾਤ ਦੇ ਦੌਰਾਨ ਆਗੂਆਂ ਨੇ ਕਿਹਾ ਕਿ ਸਾਨੂੰ ਪ੍ਰਸ਼ਾਸਨ ਵੱਲੋਂ ਸਮਾਂ ਦਿੱਤਾ ਗਿਆ ਸੀ ਕਿ ਜਲਦ ਮੰਗਾਂ ਮੰਨ ਲਿੱਤੀਆਂ ਜਾਣਗੀਆਂ, ਪਰੰਤੂ ਸਮਾਂ ਬੀਤ ਜਾਣ ਤੋਂ ਬਾਅਦ ਅੱਜ ਫਿਰ ਜ਼ਿਲ੍ਹਾ ਫਰੀਦਕੋਟ ਦੀਆਂ ਜਥੇਬੰਦੀਆਂ ਵੱਲੋਂ ਐਸਐਸਪੀ ਦਫ਼ਤਰ ਫਰੀਦਕੋਟ ਵਿਖੇ ਅਣਮਿੱਥੇ ਸਮੇਂ ਲਈ ਧਰਨਾ ਸ਼ੁਰੂ ਕਰ ਦਿੱਤਾ ਗਿਆ ਹੈ।
ਚੰਦਭਾਨ ਦੇ ਮਜ਼ਦੂਰਾਂ ਤੇ ਜ਼ਬਰ ਢਾਉਣ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਐਸਐਸਪੀ ਫਰੀਦਕੋਟ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਗੁੰਡਿਆਂ ਦਾ ਸਰਦਾਰ ਅਮੋਲਕ ਐਮਐਲਏ ਮੁਰਦਾਬਾਦ, ਗੁੰਡਿਆਂ ਦੀ ਪੁਸ਼ਤ ਪਨਾਹੀ ਕਰਨ ਵਾਲਾ ਅਮੋਲਕ ਐਮਐਲਏ ਮੁਰਦਾਬਾਦ।
ਆ ਜਿਹੜਾ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਵੱਲੋਂ ਅੱਜ ਧਰਨਾ ਲੱਗਾ ਫਰੀਦਕੋਟ ਐਸਐਸਪੀ ਦਫ਼ਤਰ ਅੱਗੇ, ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਹਦੀ ਹਮਾਇਤ ਕਰਦੇ ਹਾਂ ਕਿ ਬਹੁਤ ਜ਼ਿਆਦਾ ਜ਼ਬਰ ਚੰਦਭਾਨ ਦੇ ਵਿੱਚ ਹੋਇਆ। ਕਈ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਜਿਸ ਤਰ੍ਹਾਂ ਫਰੀਦਕੋਟ ਦੀ ਪੁਲਿਸ ਔਰ ਪੰਜਾਬ ਸਰਕਾਰ, ਖਾਸ ਕਰਕੇ ਜੈਤੋ ਦੇ ਵਿਧਾਇਕ ਅਮੋਲਕ ਸਿੰਘ ਹੋਰੀ ਦੋਸ਼ੀਆਂ ਦੇ ਨਾਲ ਖੜੇ ਹੈਗੇ ਆ ਔਰ ਜਿਸ ਤਰ੍ਹਾਂ ਉਹਨਾਂ ਨੇ ਉੱਥੇ ਮਜ਼ਦੂਰਾਂ ਤੇ ਜ਼ਬਰ ਕਰਵਾਇਆ ਹੈਗਾ ਤੇ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਹੋਈਗੀ, ਉਸ ਕਾਰਵਾਈ ਦੀ ਮੰਗ ਨੂੰ ਲੈ ਕੇ ਅੱਜ ਇੱਥੇ ਜਿਹੜਾ ਪ੍ਰਦਰਸ਼ਨ ਚੱਲ ਰਿਹਾ ਸੀ, ਉਹਦੀ ਜਿਹੜੀ ਹੈਗੀ ਆ ਹਮਾਇਤ ਕਰਨ ਆਏ ਆ। ਅਖਬਾਰਾਂ ਦੇ ਵਿੱਚ ਜਿਹੜਾ ਅਮੋਲਕ ਸਿੰਘ ਹੋਰਾਂ ਦਾ ਬਿਆਨ ਛਪਿਆ, ਉਹ ਕਹਿੰਦੇ ਕਿ ਮੈਂ ਗਮਦੂਰ ਸਿੰਘ ਨਾਂ ਦੇ ਵਿਅਕਤੀ ਨੂੰ ਬਿਲਕੁਲ ਨਹੀਂ ਜਾਣਦਾ। ਜਦੋਂ ਪਿਛਲੇ ਦਿਨੀ ਐਕਸ਼ਨ ਕਮੇਟੀ ਨੇ ਪਿੰਡਾਂ 'ਚ ਉਹਨਾਂ ਦੀਆਂ ਅਰਥੀਆਂ ਸਾੜੀਆਂ, ਤਾਂ ਉਹਨਾਂ ਕਿਹਾ ਮੈਂ ਗਮਦੂਰ ਸਿੰਘ ਨਾਂ ਦੇ ਵਿਅਕਤੀ ਨੂੰ ਬਿਲਕੁਲ ਨਹੀਂ ਜਾਣਦਾਗਾ। ਜੇ ਉਹ ਗਮਦੂਰ ਸਿੰਘ ਨਾਂ ਦੇ ਵਿਅਕਤੀ ਨੂੰ ਬਿਲਕੁਲ ਨਹੀਂ ਜਾਣਦੇ ਤਾਂ ਉਹ ਇੱਕ ਰਿਜ਼ਰਵ ਹਲਕੇ ਦੇ ਐਮਐਲਏ ਨੇ, ਖੁਦ ਐਸਸੀ ਨੇ ਤੇ ਐਸਸੀ ਪਰਿਵਾਰਾਂ ਤੇ ਇੰਨਾ ਜ਼ਬਰ ਢਿਆ ਹੈਗਾ, ਘੱਟੋ ਘੱਟ ਉਹ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਉਹਨਾਂ ਨੂੰ ਤਾਂ ਜਾਣਦੇ ਆ ਕਿ ਉਹਨਾਂ ਨੂੰ ਨਹੀਂ ਜਾਣਦੇਗੇ? ਜੇ ਉਹਨਾਂ ਨੂੰ ਜਾਣਦੇ ਆ ਤੇ ਫਿਰ ਉਹਨਾਂ ਦਾ ਪੱਖ ਪੂਰਨਾ ਚਾਹੀਦਾ। ਇਹ ਨਹੀਂ ਕਿ ਜਿਸ ਘਰ ਜੰਮੇ ਹੋ ਉਸ ਭਾਈਚਾਰੇ ਲਈ ਇੰਨੀ ਨਫ਼ਰਤ ਹੋ ਗਈ ਤੁਹਾਨੂੰ। ਤੁਸੀਂ ਜਿਸ ਭਾਈਚਾਰੇ 'ਚ ਜੰਮੇ ਆ ਉਹਦੇ ਨਾਲ ਇੰਨੀ ਨਫ਼ਰਤ ਕਿਉਂ ਆ? ਇਹ ਹੁਣ ਅਮੋਲਕ ਸਿੰਘ ਨੂੰ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ। ਵੈਸੇ ਤਾਂ ਹਰੇਕ ਬੰਦੇ ਨੂੰ ਆਪਣੇ ਭਾਈਚਾਰੇ ਨਾਲ ਪਿਆਰ ਹੁੰਦਾ, ਪਰ ਅਮੋਲਕ ਸਿੰਘ ਨੂੰ ਇੰਨੀ ਆਪਣੇ ਭਾਈਚਾਰੇ ਨਾਲ ਨਫ਼ਰਤ ਕਿਉਂ ਹੈਗੀ ਹੈ ਤੇ ਕਿਉਂ ਦੋਸ਼ੀਆਂ ਤੇ ਕਾਰਵਾਈ ਨਹੀਂ ਹੋਣ ਦੇ ਰਹੇਗੇ? ਇਹ ਜਿੰਨੇ ਵਾਰੀ ਵੀ ਪੁਲਿਸ ਅਧਿਕਾਰੀਆਂ ਨਾਲ ਐਕਸ਼ਨ ਕਮੇਟੀ ਦੇ ਆਗੂ ਦੱਸਦੇ ਆ ਗੱਲਬਾਤ ਹੋਈ ਆ, ਉਹਦੇ ਚੋਂ ਗੱਲ ਬਿਲਕੁਲ ਸਾਫ਼ ਜ਼ਾਹਰ ਆ ਕਿ ਅਮੋਲਕ ਸਿੰਘ ਨੇ ਕਿਹਾ ਕਿ ਗਮਦੂਰ ਸਿੰਘ ਹੋਰਾਂ ਤੇ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਜਿਹੜੀ ਨਹੀਂ ਕਰਨੀਗੀ। ਗਮਦੂਰ ਸਿੰਘ ਦੇ ਪਰਿਵਾਰ ਵੱਲੋਂ, ਭਰਾਵਾਂ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ, ਛੇ ਬੰਦਿਆਂ ਦੇ ਛਰਰੇ ਲੱਗੇ ਹੈਗੇ ਆ, ਠੀਕ ਆ, ਲੋਕਾਂ ਦੇ ਘਰ ਢਾਏ ਗਏ ਆ, ਲੋਕਾਂ ਦੇ ਘਰਾਂ ਦੀ ਭੰਨ ਤੋੜ ਜਿਹੜੀ ਹੈਗੀ ਕੀਤੀ ਗਈ ਆ। ਇੰਨਾ ਸੰਗੀਨ ਅਪਰਾਧ ਕਰਨ ਦੇ ਬਾਵਜੂਦ ਵੀ ਜਿਹੜਾ ਹੈਗਾ, ਇੰਨੀਆਂ ਸੰਗੀਨ ਧਾਰਾਵਾਂ ਦੇ ਪਰਚਾ ਦਰਜ ਹੋਣ ਦੇ ਬਾਵਜੂਦ ਵੀ ਸਿਆਸੀ ਸ਼ਹਿ ਕਰਕੇ ਹੀ ਆ ਕਿ ਦੋਸ਼ੀਆਂ ਤੇ ਕੋਈ ਕਾਰਵਾਈ ਜਿਹੜੀ ਹੈਗੀ ਆ ਉਹ ਨਹੀਂ ਹੋ ਰਹੀ।
ਅਗਲਾ ਪ੍ਰੋਗਰਾਮ ਕੀ ਲਿਖਿਆ ਜਾ ਰਿਹਾ ਤੁਹਾਡਾ?
ਅਗਲਾ ਪ੍ਰੋਗਰਾਮ ਤਾਂ ਇੱਥੇ ਹੁਣ ਪੱਕੇ ਮੋਰਚੇ ਤੇ ਜਿਹੜੇ ਹੈਗੇ ਆ ਐਕਸ਼ਨ ਕਮੇਟੀ ਵਾਲੇ ਜਿਹੜੇ ਸਾਥੀ ਬੈਠੇ ਹੈਗੇ ਆ, ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਉਹਨਾਂ ਦੀ ਹਮਾਇਤ ਕਰਨ ਆਏ ਆ। ਜਿਸ ਤਰ੍ਹਾਂ ਦਾ ਵੀ ਉਹ ਸੰਘਰਸ਼ ਕਰਨਗੇ, ਅਸੀਂ ਉਹਨਾਂ ਦੀ ਜਿਹੜੀ ਹੈਗੀ ਆ ਹਮਾਇਤ ਕਰਾਂਗੇ, ਕਿਉਂਕਿ ਜਿੰਨਾ ਇਹਨਾਂ ਜ਼ਬਰ ਹੋਇਆ, ਇਹ ਮਾਮਲਾ ਕਿਸੇ ਕਿਸਾਨ ਜਾਂ ਮਜ਼ਦੂਰ ਦਾ ਨਹੀਂ, ਮਾਮਲਾ ਜ਼ਬਰ ਦਾ ਹੈਗਾ। ਜਿਸ ਤਰ੍ਹਾਂ ਪੁਲਿਸ ਥਾਣਿਆਂ 'ਚ ਲਿਜਾ ਕੇ ਬਜ਼ੁਰਗਾਂ ਦੇ ਬੱਚਿਆਂ ਤੋਂ ਲੱਫੜ ਮਰਵਾਏ ਗਏ, ਇਸ ਪੱਧਰ ਤੱਕ ਜਲੀਲ ਕੀਤਾ ਗਿਆ, ਬਹੁਤ ਸਾਰਿਆਂ ਤੇ ਇੰਨਾ ਤਸ਼ੱਦਦ ਕੀਤਾ ਗਿਆ ਕਿ ਕਈ ਬੱਚਿਆਂ ਦੇ ਖੂਨ ਤਾਣੀ, ਮਤਲਬ ਪਿਸ਼ਾਬ ਥਾਈਂ ਜਿਹੜਾ ਹੈਗਾ ਉਹ ਖੂਨ ਆ ਰਿਹਾ ਹੈਗਾ, ਠੀਕ ਆ, ਅੱਜ ਤੱਕ ਵੀ ਉਹ ਸਿਹਤਯਾਬ ਨਹੀਂ ਹੋਏਗੇ। ਤੇ ਇਹਨਾਂ ਜ਼ਬਰ ਜਿਹੜਾ ਢਾਇਆ ਹੈਗਾ ਉਹ ਬਿਲਕੁਲ ਅੰਗਰੇਜ਼ਾਂ ਦੇ ਰਾਜ ਦੀ ਜਿਹੜੀ ਹੈਗੀ ਆ ਉਹ ਝਲਕ ਜਿਹੜੀ ਆ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੇ ਚੰਦਭਾਨ ਦੇ ਵਿੱਚ ਜਿਹੜੀ ਆ ਉਹ ਦਿਖਾਈ ਹੈਗੀ ਆ, ਤੇ ਉਹ ਜ਼ਬਰ ਕਰਨ ਵਾਲਿਆਂ ਦੇ ਨਾਲ ਜਿਹੜੀ ਹੈਗੀ ਆ ਇੱਥੋਂ ਦੀ ਸਰਕਾਰ ਜਿਹੜੀ ਆ ਧਿਰ ਬਣ ਕੇ ਉਹ ਖੜੀ ਆ।
ਰਜਿੰਦਰ ਜੀ, ਜੇ ਗੱਲ ਕਰੀਏ ਤਾਂ ਬੀਤੇ ਦਿਨੀ ਵੀ ਜਿਹੜਾ ਹੈਗਾ ਤੁਹਾਡੇ ਵੱਲੋਂ ਅਣਮਿੱਥੇ ਸਮੇਂ ਵੇਲੇ ਲਈ ਧਰਨਾ ਲਗਾ ਦਿੱਤਾ ਗਿਆ ਸੀ, ਫਿਰ ਕੁਝ ਸਮੇਂ ਬਾਅਦ ਉਠਾ ਲਿੱਤਾ ਗਿਆ ਸੀ, ਫਿਰ ਅਗਲਾ ਹੁਣ ਕੀ ਹੋਊਗਾ?
ਦੇਖੋ, ਉਹਦੇ 'ਚ ਪ੍ਰਸ਼ਾਸਨ ਨਾਲ ਜਿੰਨੀ ਵਾਰੀ ਵੀ ਐਕਸ਼ਨ ਕਮੇਟੀ ਦੀ ਗੱਲ ਹੋਈ ਹੈਗੀ ਆ, ਠੀਕ ਹੈ, ਤੇ ਉਸ ਪ੍ਰਸ਼ਾਸਨ ਦੇ ਭਰੋਸੇ ਤੇ ਹੀ, ਕਿਉਂਕਿ ਪ੍ਰਸ਼ਾਸਨ ਵਾਰ-ਵਾਰ ਮਤਲਬ ਕਹਿ ਦਿੰਦਾ ਵੀ ਆਹ ਇਸ ਹੁਣ ਗ੍ਰਿਫਤਾਰ ਕਰਾਂਗੇ, ਬਾਕੀਆਂ ਨੂੰ ਨਾਮਜ਼ਦ ਕਰਾਂਗੇ, ਨਾ ਤਾਂ ਮਜ਼ਦੂਰਾਂ ਤੇ ਦਰਜ ਪਰਚੇ ਅੱਜ ਤੱਕ ਰੱਦ ਹੋਏ ਆ, ਨਾ ਬਾਕੀ ਜਿਹੜੇ ਦੋਸ਼ੀ ਆ ਉਹ ਨਾਮਜ਼ਦ ਹੋਏ ਆ, ਤੇ ਨਾ ਹੀ ਜਿਹੜੇ ਮਤਲਬ ਕਿ ਗਮਦੂਰ ਦੇ ਪਰਿਵਾਰ ਦੇ ਲੜਕੇ ਜਿਹੜੇ ਆ ਨਜਾਇਜ਼ ਅਸਲਾ ਚਲਾ ਰਹੇ ਆ, ਉਹ ਵੀਡੀਓ ਤੱਕ ਵੀ ਡੀਆਈਜੀ ਨੂੰ ਦਿੱਤੀ ਆ। ਡੀਆਈਜੀ ਸਾਹਿਬ ਨੇ ਵੀਡੀਓ ਦੇਖ ਕੇ ਕਿ ਕਿਵੇਂ ਉਹ ਨਜਾਇਜ਼ ਅਸਲਾ ਚਲਾ ਰਹੇ ਆ, ਨਾ ਉਹਨਾਂ ਨੂੰ ਨਾਮਜ਼ਦ ਕੀਤਾ ਹੈਗਾ ਤੇ ਨਾ ਹੀ ਉਹਨਾਂ ਤੇ ਕੋਈ ਕਾਰਵਾਈ ਕੀਤੀ ਆ। ਤਾਂ ਇਹਦਾ ਮਤਲਬ ਆ ਕਿ ਪੰਜਾਬ ਦੇ ਵਿੱਚ ਜੇ ਕੋਈ ਨਜਾਇਜ਼ ਅਸਲਾ ਵੀ ਵਰਤ ਰਿਹਾ ਹੈਗਾ ਤੇ ਉਹਨੂੰ ਵੀ ਪੰਜਾਬ ਦੀ ਪੁਲਿਸ ਜਿਹੜੀ ਹੈਗੀ ਆ ਉਹਨੂੰ ਵੀ ਪੁਸ਼ਤ ਪਨਾਹੀ ਜਿਹੜੀ ਹੈਗੀ ਆ ਉਹ ਦੇ ਰਹੀ ਹੈ। ਤੋ ਇਸ ਪੱਧਰ ਤੱਕ ਦਾ ਜਿਹੜਾ ਇਹ, ਇਸ ਕਰਕੇ ਲੋਕਾਂ ਕੋਲੇ ਸੰਘਰਸ਼ ਕਰਨ ਤੋਂ ਕੋਈ ਚਾਰਾ ਨਹੀਂ। ਜੇ ਪੁਲਿਸ ਗੁੰਡਿਆਂ ਨਾਲ ਖੜੀ ਹੈਗੀ ਆ ਤੇ ਮਤਲਬ ਪੁਲਿਸ ਗੁੰਡਿਆਂ ਨੂੰ ਕਹਿ ਰਹੀ ਸੀ ਕਿ ਤੁਸੀਂ ਗੋਲੀਆਂ ਚਲਾਓ, ਇੱਥੋਂ ਦਾ ਵਿਧਾਇਕ ਉਹਨਾਂ ਦੇ ਨਾਲ ਅਮੋਲਕ ਸਿੰਘ ਖੜਾ, ਪੰਜਾਬ ਸਰਕਾਰ ਖੜੀ ਆ, ਤੇ ਫਿਰ ਲੋਕਾਂ ਦੇ ਕੋਲੇ ਸੰਘਰਸ਼ ਤੋਂ ਬਿਨਾਂ ਕੋਈ ਚਾਰਾ ਨਹੀਂ।
ਅੱਜ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਦੇ ਸੱਦੇ ਤੇ ਜਿਹੜਾ ਐਸਐਸਪੀ ਦਫ਼ਤਰ ਫਰੀਦਕੋਟ ਅੱਗੇ ਜਿਹੜਾ ਪੱਕਾ ਮੋਰਚਾ ਸ਼ੁਰੂ ਕੀਤਾ, ਇਸ ਮੰਗ ਨੂੰ ਲੈ ਕੇ ਸ਼ੁਰੂ ਕੀਤਾ ਕਿ ਚੰਦਭਾਨ ਦੇ ਵਿੱਚ ਜਿਹੜਾ ਮਜ਼ਦੂਰਾਂ ਦੇ ਉੱਪਰ ਜ਼ਬਰ ਹੋਇਆ ਸੀਗਾ, ਜਿਹੜਾ ਗਮਦੂਰ ਹਰਾਂ ਨੇ, ਜੈਜੀ ਹੋਰਾਂ ਨੇ ਜਿਹੜਾ ਮਜ਼ਦੂਰਾਂ ਤੇ ਜ਼ਬਰ ਢਾਇਆ ਸੀਗਾ, ਮਜ਼ਦੂਰਾਂ ਉੱਪਰ ਗੋਲੀਆਂ ਚਲਾਈਆਂ ਗਈਆਂ ਸੀ, ਬਹੁਤ ਸਾਰੇ ਮਜ਼ਦੂਰ ਫੱਟੜ ਵੀ ਹੋਏ ਸੀਗੇ। ਅਸੀਂ ਪ੍ਰਸ਼ਾਸਨ ਤੋਂ ਵਾਰ-ਵਾਰ ਮੰਗ ਕਰਦੇ ਆ ਰਹੇ ਹਾਂ ਕਿ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਮਜ਼ਦੂਰਾਂ ਦੇ ਉੱਪਰ ਗੋਲੀਆਂ ਚਲਾਈਆਂ ਨੇ। ਪ੍ਰਸ਼ਾਸਨ ਅਮੋਲਕ ਸਿੰਘ ਐਮਐਲਏ ਦੇ ਇਸ਼ਾਰੇ ਤੇ ਚੱਲਦਾ, ਇਸ ਕਰਕੇ ਜਿਹੜਾ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜਾ ਕਾਰਵਾਈ ਕਰਨ ਵਾਸਤੇ ਤਿਆਰ ਨਹੀਂਗਾ। ਤੇ ਅਸੀਂ ਜਿਹੜਾ ਪਿਛਲੇ ਦਿਨੀ ਵੀ ਇੱਥੇ ਧਰਨਾ ਲਾਇਆ ਸੀਗਾ ਤੇ ਡੀਆਈਜੀ ਫਰੀਦਕੋਟ ਨੇ ਸਾਡੇ ਨਾਲ ਜਿਹੜਾ ਇੱਕ ਵਾਅਦਾ ਕੀਤਾ ਸੀਗਾ ਕਿ ਅਸੀਂ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਜਿਹੜਾ ਇਸ ਮਸਲੇ ਦਾ ਹੱਲ ਕੱਢਾਂਗੇ। ਸਾਡੀਆਂ ਮੰਗਾਂ ਸੀਗੀਆਂ ਮੇਨ ਵੀ ਇੱਕ ਤਾਂ ਜਿਹੜੀ ਨਿਕਾਸੀ ਪਾਣੀ ਵਾਲੀ ਖਾਲੀ ਤੋਂ ਜਿੱਥੋਂ ਸਾਰਾ ਰੌਲਾ ਪਿਆ ਵੀ ਉਸ ਦਾ ਹੱਲ ਕੀਤਾ ਜਾਵੇ, ਉਹ ਖਾਲੀ ਨੂੰ ਬਣਾਇਆ ਜਾਵੇ। ਨਾਲ ਹੀ ਸਾਡੀ ਮੰਗ ਸੀ ਕਿ ਜਿਹੜੇ ਮਜ਼ਦੂਰ ਤੁਸੀਂ ਫੜ ਕੇ ਕੁੱਟਮਾਰ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਸੀਗੇ, ਉਹਨਾਂ ਨੂੰ ਰਿਹਾ ਤਾਂ ਕਰਤਾ ਸੀਗਾ, ਆਪਦੇ ਕੀਤੇ ਹੋਏ ਵਾਅਦੇ ਮੁਤਾਬਕ ਜਿਹੜਾ ਉਹ ਕੇਸ ਆ ਉਹਦੀ ਕੈਂਸਲੇਸ਼ਨ ਪਾਓ, ਉਹਨੂੰ ਰੱਦ ਕਰੋ ਪ੍ਰੋਪਰ ਤਰੀਕੇ ਨਾਲ। ਨਾਲ ਹੀ ਸਾਡੀ ਮੰਗ ਸੀਗੀ ਕਿ ਜਿਹੜੇ ਗਮਦੂਰ ਹਰਾਂ ਦੀ ਧਿਰ ਆ, ਜਿਨ੍ਹਾਂ ਨੇ ਮਜ਼ਦੂਰਾਂ ਦੇ ਉੱਪਰ ਗੋਲੀਆਂ ਚਲਾਈਆਂ, ਜਿਹੜੇ ਮਜ਼ਦੂਰ ਫੱਟੜ ਹੋਏ ਸੀਗੇ, ਉਹ ਫੱਟੜ ਮਜ਼ਦੂਰਾਂ ਦੇ ਬਿਆਨਾਂ ਦੇ ਆਧਾਰ ਤੇ ਗਮਦੂਰ ਸਿੰਘ ਹੋਰਾਂ ਤੇ ਕਾਰਵਾਈ ਕੀਤੀ ਜਾਵੇ। ਤੇ ਡੀਆਈਜੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਦੋ ਦਿਨਾਂ ਦੇ ਵਿੱਚ ਵਿੱਚ ਹੱਲ ਕਰਾਂਗੇ। ਅਸੀਂ ਉਸੇ ਦਿਨ ਐਲਾਨ ਕੀਤਾ ਸੀ ਕਿ ਜੇ ਜਲਦ ਹੱਲ ਨਹੀਂ ਹੁੰਦਾ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਬਾਈ ਤਰੀਕ ਨੂੰ ਫੇਰ ਪੱਕਾ ਮੋਰਚਾ ਸ਼ੁਰੂ ਕਰਾਂਗੇ। ਪਰ ਪ੍ਰਸ਼ਾਸਨ ਨੇ ਅਮੋਲਕ ਸਿੰਘ ਦੇ ਇਸ਼ਾਰੇ ਦੇ ਉੱਪਰ ਜਿਹੜਾ ਮਜ਼ਦੂਰਾਂ ਨੂੰ ਹਾਲੇ ਤਾਈਂ ਇਨਸਾਫ ਨਹੀਂ ਦਿੱਤਾ ਤੇ ਅੱਜ ਫੇਰ ਸਾਨੂੰ ਜਿਹੜਾ ਇੱਥੇ ਪੱਕਾ ਮੋਰਚਾ ਉਹ ਲਾਉਣ ਵਾਸਤੇ ਮਜਬੂਰ ਹੋਣਾ ਪਿਆ। ਜਿਹੜਾ ਇਹ ਪੱਕਾ ਮੋਰਚਾ ਜਾਂ ਸਾਡਾ ਸੰਘਰਸ਼ ਆ, ਇਹ ਉਦੋਂ ਤਾਈਂ ਜਾਰੀ ਰਹਿਣਾ ਜਦੋਂ ਤੱਕ ਜਿਹੜੇ ਗਮਦੂਰ ਹਰੀ ਆ, ਜੈਜੀ ਹੁਰੀ ਆ, ਜਾਂ ਸਮੇਤ ਉਹਨਾਂ ਦੇ ਫਰੀਦਕੋਟ ਦਾ ਪ੍ਰਸ਼ਾਸਨ ਸਮੇਤ ਜਿਹੜਾ ਅਮੋਲਕ ਸਿੰਘ ਆ, ਇਹਨਾਂ ਸਾਰਿਆਂ ਦੀ ਧੌਣ ਦਾ ਕਿੱਲਾ ਜਦੋਂ ਤਾਈਂ ਅਸੀਂ ਕੱਢ ਨਹੀਂ ਦਿੰਦੇ, ਉਦੋਂ ਤਾਈਂ ਅਸੀਂ ਜਿਹੜਾ ਸੰਘਰਸ਼ ਆ ਉਹ ਇਸੇ ਤਰ੍ਹਾਂ ਜਾਰੀ ਰੱਖਾਂਗੇ।
ਬੀਤੀ ਜਿਹੜੀ ਕੱਲ ਹੈਗੀ ਆ, ਕੱਲ ਵੀ ਕੋਈ ਤੁਹਾਡੇ ਵੱਲੋਂ ਪ੍ਰੋਗਰਾਮ ਕੀਤਾ ਗਿਆ ਸੀਗਾ ਜਾਂ ਜਾਣਾ ਸੀਗਾ, ਕੋਈ ਹਰਕਤ ਹੋਈ ਹੈ ਕੱਲ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ?
ਕੱਲ ਕੀ ਹੋਇਆ ਕਿ ਇੱਕ ਪਾਸੇ ਤਾਂ ਅਮੋਲਕ ਸਿੰਘ ਕਹਿੰਦਾ ਕਿ ਮੇਰਾ ਇਸ ਮਸਲੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾਗਾ, ਤੇ ਦੂਸਰੇ ਪਾਸੇ ਉਹ ਜਿਹੜੀਆਂ ਵਧੀਕੀਆਂ ਲਗਾਤਾਰ ਕਰ ਰਿਹਾ। ਉਹ ਕੱਲ ਕੀ ਘਟਨਾ ਵਾਪਰੀ ਆ ਕਿ ਸਾਡੇ ਐਕਸ਼ਨ ਕਮੇਟੀ ਦੇ ਸਾਥੀ ਤੇ ਜਿਹੜੇ ਕੁਝ ਚੰਦਭਾਨ ਦੇ ਲੋਕ ਸੀਗੇ, ਕਿਉਂਕਿ ਸਾਡਾ ਤੈਅ ਹੋਇਆ ਸੀ ਕਿ ਅਸੀਂ ਲਗਾਤਾਰ ਜਿਹੜਾ ਉੱਨੀ, ਵੀਹ ਤੇ ਇੱਕੀ ਨੂੰ ਐਮਐਲਏ ਅਮੋਲਕ ਸਿੰਘ ਦੀਆਂ ਅਰਥੀਆਂ ਪਿੰਡਾਂ ਦੇ ਵਿੱਚ ਫੂਕਾਂਗੇ। ਕੱਲ ਜਦੋਂ ਮੱਤੇ ਪਿੰਡ ਦੇ ਵਿੱਚ ਅਰਥੀ ਫੂਕਣ ਜਾ ਰਹੇ ਸੀਗੇ ਤੇ ਉੱਥੇ ਭਾਰੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਲਾ ਕੇ ਐਮਐਲਏ ਨੇ ਕਹਿ ਕੇ ਤੇ ਜਿਹੜੇ ਸਾਡੇ ਉਹ ਸਾਥੀ ਸੀ ਸਮੇਤ ਐਕਸ਼ਨ ਕਮੇਟੀ ਦੇ ਚੰਦਭਾਨ ਦੇ ਲੋਕਾਂ ਨੂੰ ਲੰਮਾ ਸਮਾਂ ਜਿਹੜਾ ਸੜਕ ਤੇ ਰੋਕ ਕੇ ਰੱਖਿਆ, ਉਹਨਾਂ ਨੂੰ ਪ੍ਰੋਗਰਾਮ ਕਰਨ ਨਹੀਂ ਜਾਣ ਦਿੱਤਾ। ਤੇ ਜਦੋਂ ਇਸ ਤਰ੍ਹਾਂ ਦੀਆਂ ਹਰਾਮਜ਼ਾਦੀਆਂ ਤੇ ਐਮਐਲਏ ਉਤਰਿਆ ਹੋਇਆ ਉਹਨਾਂ ਧਨਾਟਾਂ ਦੀ ਪਿੱਠ ਤੇ ਖੜ ਕੇ, ਤੇ ਤਾਂ ਹੀ ਸਾਡਾ ਜਿਹੜਾ ਸੰਘਰਸ਼ ਆ ਉਹ ਅੱਜ ਫੇਰ ਤੇਜ਼ ਹੋ ਰਿਹਾ। ਤੇ ਅਸੀਂ ਦੱਸਣਾ ਚਾਹੁੰਦੇ ਉਸ ਐਮਐਲਏ ਨੂੰ ਵੀ ਜਾਂ ਤਾਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾ, ਨਹੀਂ ਤੇ ਫਿਰ ਇਹਦੇ ਸਿੱਟੇ ਆ ਜਿਹੜੇ ਉਹ ਭੁਗਤਣ ਲਈ ਤਿਆਰ ਰਵੀਂ।
ਅਹ ਦੁਬਾਰਾ ਫਿਰ ਧਰਨਾ ਲਗਾ ਦਿੱਤਾ ਗਿਆ ਹੈ। ਪਿਛਲੇ ਬੀਤੇ ਦਿਨੀ ਵੀ ਤੁਹਾਡਾ ਧਰਨਾ ਲਗਾਇਆ ਗਿਆ ਸੀਗਾ, ਹੁਣ ਅਗਲਾ ਕੀ ਪ੍ਰੋਗਰਾਮ ਲਿਖਿਆ ਜਾ ਰਿਹਾ?
ਦੇਖੋ ਜੀ, ਪਹਿਲੀ ਤਾਂ ਗੱਲ ਇਹ ਹੈਗੀ ਹੈ ਕਿ ਜਦੋਂ ਇੱਥੋਂ ਦੀ ਭਗਵੰਤ ਮਾਨ ਸਰਕਾਰ ਆ ਜਿਹੜੀ, ਇਹ ਕਹਿ ਕੇ ਸੱਤਾ 'ਚ ਆਈ ਹੈ ਕਿ ਇੱਥੇ ਮਤਲਬ ਬੋਹੜਾਂ ਥੱਲੋਂ ਸਾਡੀ ਜਿਹੜੀ ਸਰਕਾਰ ਚੱਲਿਆ ਕਰੂਗੀ, ਅਸੀਂ ਲੋਕਾਂ ਦੀ ਰਾਏ ਨਾਲ ਗੱਲ ਕਰਿਆ ਕਰਾਂਗੇ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੰਮੀਆਂ ਦੇ ਵਿਹੜਿਆਂ 'ਚ ਮੱਘ ਦੇ ਸੂਰਜ ਦੀ ਗੱਲ ਕਰਨ ਵਾਲਾ ਮੁੱਖ ਮੰਤਰੀ, ਜਾਣੀ ਇਸ ਕਰਕੇ ਉਹ ਸਾਰੀਆਂ ਗੱਲਾਂ ਦੇ ਉਲਟ ਜੇ ਇਹਨੂੰ ਦੇਸ਼ ਪੱਧਰ ਤੇ ਜਾਂ ਪੰਜਾਬ ਪੱਧਰ ਤੇ, ਸਟੇਟ ਪੱਧਰ ਤੇ ਦੇਖਣਾ ਹੋਵੇ ਤਾਂ ਇਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਹੈ। ਜੇ ਇਹਨੂੰ ਮਤਲਬ ਜ਼ਿਲ੍ਹਾ ਪੱਧਰ ਤੇ ਜਾਂ ਪਿੰਡ ਪੱਧਰ ਤੇ ਦੇਖਣਾ ਹੋਵੇ ਤਾਂ ਇਹ ਗੁੰਡੇ ਧਨਾੜ ਚੌਧਰੀਆਂ ਦੀ ਸਰਕਾਰ ਹੈਗੀ ਆ। ਜਾਣੀ ਇਹ ਗੱਲ ਇਸ ਗੱਲ ਵਾਸਤੇ ਚਿੱਟੇ ਦਿਨ ਵਾਂਗੂ ਸਾਫ਼ ਆ ਕਿ ਜਦੋਂ ਚੰਦਭਾਨ ਦੇ ਅੰਦਰ ਪਿੰਡ ਦੇ ਇੱਕ ਧਨਾੜ ਚੌਧਰੀ ਨੇ, ਉਸ ਗੁੰਡੇ ਨੇ, ਗਮਦੂਰੇ ਨੇ ਹਮਲਾ ਕੀਤਾ ਮਜ਼ਦੂਰਾਂ ਦੇ ਉੱਤੇ, ਤਾਂ ਜਾਣੀ ਇਹਨਾਂ ਦੀ ਪੂਰੀ ਸਰਕਾਰ, ਇਹਨਾਂ ਦਾ ਪੁਲਿਸ ਪ੍ਰਸ਼ਾਸਨ, ਇਹਨਾਂ ਦਾ ਸਿਵਲ ਪ੍ਰਸ਼ਾਸਨ ਤੇ ਇਹਨਾਂ ਦਾ ਸਥਾਨਕ ਐਮਐਲਏ ਜਿਹੜਾ, ਜਾਣੀ ਉਹ ਪੂਰਾ ਉਸ ਧਨਾੜ ਚੌਧਰੀ ਦੇ ਹੱਕ 'ਚ ਖੜਾ, ਉਹਨਾਂ ਗੁੰਡਿਆਂ ਦੇ ਹੱਕ 'ਚ ਖੜਾ। ਤਾਂ ਜਾਣੀ ਪੰਜ ਫਰਵਰੀ ਤੋਂ ਜਦੋਂ ਹਮਲਾ ਹੋਇਆ, ਅਸੀਂ ਉਸ ਦਿਨ ਤੋਂ ਲਗਾਤਾਰ ਸੰਘਰਸ਼ਾਂ ਦੇ ਵਿੱਚ ਆ, ਉਹਨਾਂ ਮਜ਼ਦੂਰਾਂ ਨੂੰ ਇਨਸਾਫ ਦਿਵਾਉਣ ਵਾਸਤੇ ਲੜ ਰਹੇ ਆ। ਸਾਥੀ ਨੇ ਤੁਹਾਡੇ ਨਾਲ ਗੱਲ ਕੀਤੀ ਆ ਵੀ ਜੋ ਜੋ ਮਸਲੇ ਹੱਲ ਕੀਤੇ ਆ ਉਹ ਲੋਕਾਂ ਦੇ ਜ਼ੋਰ ਕੀਤੇ ਆ, ਔਰ ਜਿਹੜੇ ਰਹਿ ਰਹੇ ਆ ਉਹ ਇਹਨਾਂ ਦੇ ਸਥਾਨਕ ਐਮਐਲਏ ਆ ਜਿਹੜਾ ਅਮੋਲਕ ਸਿੰਘ, ਉਹਦੇ ਕਰਕੇ ਰਹਿ ਰਹੇ ਆ, ਕਿਉਂਕਿ ਪ੍ਰਸ਼ਾਸਨ ਦੇ ਉੱਤੇ ਸਾਫ਼ ਦਬਾਅ ਹੈ ਜਿਹੜਾ ਅਮੋਲਕ ਦਾ, ਉਹ ਸਾਨੂੰ ਦਿਸ ਰਿਹਾ। ਜਾਣੀ ਲਗਾਤਾਰ ਇਸ ਨੀਤੀ ਤੇ ਚੱਲ ਰਹੇ ਆ ਕਿ ਲੋਕਾਂ ਨੂੰ ਹੰਭਾਊ ਤੇ ਥਕਾਊ ਜਿਹੜੀ ਨੀਤੀ ਹੈ ਵੀ ਇਹ ਕਿੰਨਾ ਕੁ ਚਿਰ ਲੜ ਲੈਣਗੇ, ਕਿੰਨਾ ਕੁ ਚਿਰ ਲੜਨਗੇ। ਤਾਂ ਅਸੀਂ ਦੇਖੋ ਇਹ ਸਾਫ਼ ਦੱਸ ਦੇਣਾ ਚਾਹੁੰਦੇ ਆ ਕਿ ਇਹ ਜਥੇਬੰਦੀਆਂ ਸਧਾਰਨ ਲੋਕ ਨਹੀਂ ਹੈਗੇ, ਜਥੇ ਇਹਨਾਂ ਲੋਕਾਂ ਦੀ ਅਗਵਾਈ ਜਥੇਬੰਦੀਆਂ ਕਰ ਰਹੀਆਂ ਜਿਹੜੀਆਂ ਲਗਾਤਾਰ ਜਾਣੀ ਸੰਘਰਸ਼ਾਂ ਦੇ ਤਜਰਬੇ ਚੋਂ ਨਿਕਲੀਆਂ ਹੋਈਆਂ।
ਤਾਂ ਇਸ ਕਰਕੇ ਇਹਨਾਂ ਦਾ ਖਹਿੜਾ ਛੁੱਟਣ ਵਾਲਾ ਨਹੀਂ ਹੈਗਾ। ਜਿਹੜੀ ਕੋਝੀ ਹਰਕਤ ਕੱਲ ਐਮ ਐਲ ਏ ਨੇ ਕੀਤੀ ਹੈ, ਜਿਹੜਾ ਇਹ ਲੋਕਾਂ ਨੂੰ ਗੁੰਮਰਾਹ ਕੁਨ ਪ੍ਰਚਾਰ ਕਰਦਾ, ਜਿਹੜਾ ਅਖਬਾਰਾਂ ਦੇ ਵਿੱਚ ਬਿਆਨ ਦਿੰਦਾ ਕਿ ਮੈਂ ਮਤਲਬ ਮੇਰਾ ਉਹਦੇ ਨਾਲ ਕੋਈ ਵਾਸਤਾ ਨਹੀਂ ਹੈਗਾ ਗਮਦੂਰੇ ਨਾਲ, ਮੈਂ ਗਮਦੂਰ ਨੂੰ ਜਾਣਦਾ ਤੱਕ ਨਹੀਂ ਹੈਗਾ। ਯਾਨੀ ਇਹਦੀ ਦੋ ਹਜ਼ਾਰ ਤੇਈ ਦੀ ਅਸੀਂ ਆਪਦੀ ਫੇਸਬੁੱਕ ਦੇ ਪੇਜ ਦੇ ਉੱਤੇ ਵੀ ਪਾਇਆ ਹੋਇਆ ਵੀ ਦੋ ਹਜ਼ਾਰ ਤੇਈ ਦੀ ਜਿਹੜਾ ਇਹਦਾ ਪੀਏ ਹੈ, ਉਹਦੇ ਸ਼ਾਇਦ ਹਰਸਿਮਰਨ ਕੋਈ ਹੈਗਾ ਮਲਹੋਤਰਾ ਨਾਂ ਦਾ, ਜਾਣੀ ਉਹਦੀ ਉਹਦੇ ਪੇਜ ਤੋਂ ਇਹਦੇ ਜਿਹੜਾ ਦੋ ਹਜ਼ਾਰ ਤੇਈ ਦਾ ਪ੍ਰੈਸ ਬਿਆਨ ਹੈ ਉਹਦੇ 'ਚ ਕਾਨਫਰੰਸ ਕਰ ਰਿਹਾ, ਜਾਣੀ ਇਹਦੇ ਦਫ਼ਤਰ ਦੇ ਵਿੱਚ ਹੋਇਆ ਸਾਰਾ ਕੁਛ। ਜਾਣੀ ਇਹ ਕਹਿ ਰਿਹਾ ਕਿ ਦੋ ਹਜ਼ਾਰ ਪੱਚੀ 'ਚ ਮੈਂ ਉਹਨੂੰ ਜਾਣਦਾ ਨਹੀਂ ਹੈਗਾ, ਜਾਣੀ ਦੋ ਹਜ਼ਾਰ ਤੇਈ ਦਾ ਇਹਦਾ ਇਹਦਾ ਬਿਆਨ ਆ ਜਿਹੜਾ ਅਸੀਂ ਉਹ ਫੇਸਬੁੱਕ 'ਤੇ ਪਾਇਆ ਹੋਇਆ। ਇਸ ਕਰਕੇ ਝੂਠ ਮਾਰ ਰਹੇ ਆ। ਇਹ ਪਹਿਲਾਂ ਵਾਲਿਆਂ ਨਾਲੋਂ ਕਈ ਗੁਣਾ ਜਾਣੀ ਵੱਧ ਝੂਠੇ ਨਿਕਲੇ ਆ, ਉਹਨਾਂ ਤੋਂ ਬਈ ਕਈ ਗੁਣਾ ਵੱਧ ਜਾਬਰ ਨਿਕਲੇ ਆ। ਪਿਛਲੇ ਦਿਨਾਂ ਦੇ ਵਿੱਚ ਇੱਥੇ ਕੁਲਤਾਰ ਸੰਧਵਾਂ ਸਪੀਕਰ ਸਾਡੇ ਪਿੰਡ ਆਇਆ, ਅਸੀਂ ਉਹਨੂੰ ਸਵਾਲ ਕੀਤਾ ਕਿ ਜਿਉਂਦ ਦੇ ਵਿੱਚ ਤੁਸੀਂ ਕਿਸਾਨਾਂ ਤੇ ਹਮਲੇ ਕਰ ਰਹੇ ਹੋ, ਤੁਸੀਂ ਆ ਚੰਦਭਾਨ ਦੇ ਵਿੱਚ ਮਜ਼ਦੂਰਾਂ ਨੂੰ ਇਨਸਾਫ ਨਹੀਂ ਦੇ ਰਹੇ। ਜਾਣੀ ਜਿਉਂਦ ਵਾਲੇ 'ਚ ਤਾਂ ਕਹਿੰਦਾ ਮੈਨੂੰ ਪਤਾ ਨਹੀਂ। ਹੁਣ ਜਿਹੜੀ ਐਂ ਦੇਖਣਾ ਹੋਵੇ ਵੀ ਜਿਹੜਾ ਭਗਵੰਤ ਮਾਨ ਦੀ ਕਮੇਡੀ ਘੁੰਮ ਰਹੀ ਆ ਕਿ ਸਪੀਕਰ ਨੂੰ ਸਲਾਂਸਰ ਕਹਿਣਾ ਚਾਹੀਦਾ, ਸਪੀਕਰ ਤਾਂ ਹੈ ਨਹੀਂ। ਇਹਦਾ ਮਤਲਬ ਇਹ ਉਹ ਪੰਜਾਬ ਦੀ ਨੁਮਾਇੰਦਗੀ ਕਰਦਾ, ਵਿਧਾਨ ਸਭਾ ਦਾ ਸਪੀਕਰ ਹੈ, ਉਹਨੂੰ ਜਿਉਂਦ ਦੇ ਮਸਲੇ ਦਾ ਨਹੀਂ ਪਤਾ, ਤਾਂ ਅਸੀਂ ਉਹਨੂੰ ਇਹਦਾ ਮਤਲਬ ਸਲਾਂਸਰ ਕਹਿਣ ਵਾਸਤੇ ਭਗਵੰਤ ਮਾਨ ਠੀਕ ਹੀ ਕਹਿ ਰਿਹਾ ਸੀ। ਤਾਂ ਦੂਜੇ ਪਾਸੇ ਜਾਣੀ ਸਾਡੇ ਨਾਲ ਉਹਨੇ ਪਿੰਡ ਦੇ ਇਕੱਠ ਦੇ ਵਿੱਚ ਤੇ ਲਾਈਵ ਇਹ ਵਾਅਦਾ ਕੀਤਾ ਸੀ ਕਿ ਅਸੀਂ ਜਿਹੜਾ ਇਮਾਨਦਾਰੀ ਨਾਲ ਚੰਦਭਾਨ ਵਾਲਾ ਮਸਲਾ ਨਿਬੇੜਨਾ ਚਾਹੁੰਦੇ ਹਾਂ। ਅਸੀਂ ਉਹਦੇ ਨਾਲ ਪਹੁੰਚ ਵੀ ਕੀਤੀ ਆ ਕਿ ਸਾਨੂੰ ਕੱਲ੍ਹ ਨੂੰ ਇਹ ਨਾ ਕਹਿਣ ਕਿ ਇਹ ਨਿਬੇੜਨਾ ਨਹੀਂ ਚਾਹੁੰਦੇ। ਜਾਣੀ ਅਜੇ ਤੱਕ ਸਾਨੂੰ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ ਕਿ ਅਸੀਂ ਮਸਲਾ ਨਿਬੇੜਨਾ। ਅਸੀਂ ਇਹ ਸਮਝਦੇ ਹਾਂ ਕਿ ਇਹ ਸਰਕਾਰ ਭਗਵੰਤ ਮਾਨ ਦੀ ਨਹੀਂ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਹੈ, ਇਹ ਮਤਲਬ ਗੁੰਡਿਆਂ ਦੀ ਹੈ, ਇਹ ਇੱਥੋਂ ਦੇ ਠੱਗਾਂ ਤੇ ਚੋਰਾਂ ਦੀ ਹੈ, ਇੱਥੋਂ ਦੇ ਇੱਕ ਤਰ੍ਹਾਂ ਨਾਲ ਗੈਂਗਵਾਰ ਜਿਹੜੇ ਕਰਨ ਵਾਲੇ ਹੈਗੇ ਆ, ਗਮਦੂਰੇ ਵਰਗੇ, ਜੱਜੀ ਵਰਗੇ, ਰੋਬਨ ਵਰਗੇ, ਉਹਨਾਂ ਦੀ ਸਰਕਾਰ ਹੈ। ਇਸ ਵਾਸਤੇ ਅਸੀਂ ਆਹ ਸੰਘਰਸ਼ ਹੈ ਜਿਹੜਾ ਲਗਾਤਾਰ ਵਿੱਢਿਆ ਹੋਇਆ, ਅਣਮਿੱਥੇ ਸਮੇਂ ਵਾਸਤੇ ਵਿੱਢਿਆ ਹੋਇਆ। ਜਦੋਂ ਤੱਕ ਮਜ਼ਦੂਰਾਂ ਨੂੰ ਇਨਸਾਫ ਨਹੀਂ ਮਿਲਦਾ ਤੇ ਗਮਦੂਰੇ ਤੇ ਜੈਜੀ ਤੇ ਤੇ ਉਹਦੇ ਮੁੰਡੇ ਤੇ ਰੋਬਨ ਤੇ ਜਿਹੜੇ ਮਤਲਬ ਗੋਲੀਆਂ ਚਲਾ ਰਹੇ ਆ, ਕਾਰਵਾਈ ਨਹੀਂ ਹੁੰਦੀ, ਓਨਾ ਚਿਰ ਅਸੀਂ ਸੰਘਰਸ਼ ਆ ਜਿਹੜਾ ਉਹ ਵਾਪਸ ਨਹੀਂ ਲਵਾਂਗੇ। ਅਸੀਂ ਇਹਨੂੰ ਕਿਸੇ ਰੂਪ ਦੇ ਵਿੱਚ ਜਾਰੀ ਰੱਖਾਂਗੇ ਤੇ ਆ ਲਗਾਤਾਰ ਮੋਰਚਾ ਅਸੀਂ ਲਾ ਕੇ ਬੈਠੇ ਹੋਏ ਹਾਂ।
ਪਹਿਲਾਂ ਵੀ ਜਿਹੜਾ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਸੀਗਾ ਵੀ ਲਗਾਤਾਰ ਇਹ ਕੰਟੀਨਿਊ ਚੱਲੂਗਾ ਮੋਰਚਾ, ਉਸ ਤੋਂ ਬਾਅਦ ਫਿਰ ਉਠਾ ਦਿੱਤਾ ਗਿਆ ਸੀਗਾ, ਹੁਣ ਫਿਰ ਕਿੰਨਾ ਸਮਾਂ ਚੱਲੇਗਾ?
ਦੇਖੋ ਜੀ, ਪਹਿਲਾਂ ਪ੍ਰਸ਼ਾਸਨ ਨੇ ਸਾਡੇ ਤੋਂ ਦੋ ਦਿਨ ਦਾ ਟਾਈਮ ਲਿਆ ਸੀ, ਤਾਂ ਜਦੋਂ ਪ੍ਰਸ਼ਾਸਨ ਟਾਈਮ ਲੈਂਦਾ ਤਾਂ ਫਿਰ ਇਹ ਉਲਾਂਭਾ ਜਥੇਬੰਦੀਆਂ ਤੇ ਆਉਂਦਾ ਵੀ ਪ੍ਰਸ਼ਾਸਨ ਤੁਹਾਨੂੰ ਟਾਈਮ ਦੇ ਰਿਹਾ, ਤੁਸੀਂ ਗੱਲ ਨਹੀਂ ਮੰਨ ਰਹੇ। ਤਾਂ ਸਾਡਾ ਮਤਲਬ ਇਹ ਆ ਕਿ ਇਹਨਾਂ ਜਿਹੜਾ ਚਿਹਰਾ ਚਿਹਰੇ ਦੇ ਉੱਤੇ ਪਰਦਾ ਚੜਿਆ ਹੋਇਆ ਵੀ ਇਹ ਤਾਂ ਬਹੁਤ ਲੋਕਾਂ ਨੂੰ ਇਨਸਾਫ ਦੇਣ ਵਾਲੀਆਂ ਜਿਹੜੀਆਂ ਸੰਸਥਾਵਾਂ ਹੈਗੀਆਂ, ਜਾਣੀ ਇਹ ਆਮ ਆਦਮੀ ਪਾਰਟੀ ਲੋਕਾਂ ਨੂੰ ਇਨਸਾਫ ਦੇ ਸਕਦੀ ਹੈ, ਪ੍ਰਸ਼ਾਸਨ ਇਨਸਾਫ ਦੇ ਸਕਦਾ। ਅਸੀਂ ਉਹ ਦਿਨ ਆ ਜਿਹੜੇ ਦੋ ਦਿਨ ਲੰਘਾ ਕੇ ਅਸੀਂ ਜਾਣੀ ਬਾਰਾਂ ਤੋਂ ਅੱਜ ਬਾਈ ਤਰੀਕ ਨੂੰ ਲਾਇਆ ਹੋਇਆ ਮੋਰਚਾ, ਜਾਣੀ ਇਸ ਵਾਸਤੇ ਅਸੀਂ ਕਾਫੀ ਦਿਨ ਉਡੀਕ ਕੇ ਮੋਰਚਾ ਲਾਇਆ ਹੋਇਆ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਇਸ ਕਰਕੇ ਅਸੀਂ ਮੁੜ ਮੋਰਚਾ ਲਾਉਣ ਵਾਸਤੇ ਮਜਬੂਰ ਹੋਏ।